ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਸਾਧ ਸੰਗਤ, ਗੁਰਮੁਖੀ ਲਿਪੀ ਦੇ ਪੈਂਤੀ ਅੱਖਰਾਂ ਦਾ ਉਚਾਰਨ ਬੋਧ ਕਰਨ ਉਪਰੰਤ ਹੁਣ ਲਗਾਂ ਮਾਤਰਾਵਾਂ ਦੇ ਸੰਬੰਧ ਵਿੱਚ ਉਹਨਾਂ ਦੀ ਧੁਨੀ ਤੇ ਉਹਨਾਂ ਦਾ ਆਕਾਰ, ਉਹਨਾਂ ਦੀ ਪਛਾਣ ਦੇ ਬਾਬਤ ਜਾਣਾਂਗੇ। ਤਾਂ ਇਹ ਮਾਤਰਾਵਾਂ ਕੁੱਲ ਬਾਰਾਂ ਹੁੰਦੀਆਂ ਹਨ, ਜਿਨ੍ਹਾਂ ਵਿੱਚੋਂ ਪਹਿਲਾ ਮੁਕਤਾ ਅੱਖਰ ਹੁੰਦਾ ਹੈ। ਮੁਕਤਾ ਅੱਖਰ ਉਸ ਨੂੰ ਕਿਹਾ ਜਾਂਦਾ ਹੈ ਜਿਸ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਵੱਖਰੀ ਮਾਤਰਾ ਨਾ ਲੱਗੀ ਹੋਈ ਹੋਵੇ। ਤਾਂ ਮੁਕਤਾ ਅੱਖਰ ਲਘੂ ਮਾਤਰਾ ਸਦਵਾਉਂਦਾ ਹੈ, ਜਿਸ ਦੀ ਧੁਨੀ ਬਹੁਤ ਲਘੂ ਹੁੰਦੀ ਹੈ। ਜੈਸੇ ਐੜਾ ਮੁਕਤਾ ਅ। ਤਾਂ ਮੁਕਤਾ ਪੈਂਤੀ ਅੱਖਰਾਂ ਦੇ ਵਿੱਚੋਂ ਈੜੀ ਅਤੇ ਊੜੇ ਨੂੰ ਛੱਡ ਕੇ ਬਾਕੀ ਸਾਰੇ ਅੱਖਰ ਮੁਕਤਾ ਅੱਖਰ ਹੁੰਦੇ ਹਨ। ਹੁਣ ਅਸੀਂ ਕੰਨੇ ਦੇ ਬਾਰੇ ਜਾਣਾਂਗੇ। ਕੰਨਾ ਦੀਰਘ ਮਾਤਰਾ ਹੁੰਦੀ ਹੈ ਅਤੇ ਕਿਸੇ ਵੀ ਅੱਖਰ ਦੇ ਸੱਜੇ ਪਾਸੇ ਲੱਗੀ ਹੋਈ ਡੰਡੀ ਜੋ ਇਸ ਪ੍ਰਕਾਰ ਦੀ ਹੁੰਦੀ ਹੈ, ਇਸ ਦਾ ਨਾਮ ਕੰਨਾ ਹੈ। ਤਾਂ ਇਹ ਦੀਰਘ ਮਾਤਰਾ ਸਦਵਾਉਂਦੀ ਹੈ, ਜੈਸੇ ਐੜੇ ਕੰਨਾ ਆ। ਹੁਣ ਅਸੀਂ ਸਿਹਾਰੀ ਦੇ ਬਾਰੇ ਜਾਣਾਂਗੇ। ਸਿਹਾਰੀ ਕਿਸੇ ਵੀ ਅੱਖਰ ਦੇ ਖੱਬੇ ਪਾਸੇ ਘੁੰਡੀ ਮੋੜ ਕੇ ਲੱਗੀ ਹੋਈ ਡੰਡੀ ਦਾ ਨਾਮ ਸਿਹਾਰੀ ਹੈ, ਜੋ ਇਸ ਪ੍ਰਕਾਰ ਦੀ ਹੁੰਦੀ ਹੈ। ਇਹ ਵੀ ਲਘੂ ਮਾਤਰਾ ਸਦਵਾਉਂਦੀ ਹੈ, ਜਿਸ ਦਾ ਉਚਾਰਨ ਇਸ ਪ੍ਰਕਾਰ ਹੈ, ਜੈਸੇ ਈੜੀ ਸਿਹਾਰੀ ਏ।
ਬਿਹਾਰੀ। ਕਿਸੇ ਵੀ ਅੱਖਰ ਦੇ ਸੱਜੇ ਪਾਸੇ ਘੁੰਡੀ ਮੋੜ ਕੇ ਲੱਗੀ ਹੋਈ ਡੰਡੀ ਦਾ ਨਾਮ ਬਿਹਾਰੀ ਹੈ, ਜੋ ਇਸ ਪ੍ਰਕਾਰ ਦੀ ਹੁੰਦੀ ਹੈ। ਇਹ ਦੀਰਘ ਮਾਤਰਾ ਕਹਿਲਵਾਉਂਦੀ ਹੈ, ਜਿਸ ਦੀ ਧੁਨੀ, ਜਿਸ ਦੀ ਆਵਾਜ਼ ਦੀਰਘ ਆਉਂਦੀ ਹੈ, ਜੈਸੇ ਈੜੀ ਬਿਹਾਰੀ ਈ। ਔਂਕੜ। ਕਿਸੇ ਵੀ ਅੱਖਰ ਦੇ ਪੈਰਾਂ ਹੇਠ ਲੱਗੀ ਹੋਈ ਸਿੱਧੀ ਡੰਡੀ ਦਾ ਨਾਮ ਔਂਕੜ ਹੈ, ਜੋ ਇਸ ਪ੍ਰਕਾਰ ਦਾ ਹੁੰਦਾ ਹੈ। ਤਾਂ ਇਹ ਔਂਕੜ ਵੀ ਲਘੂ ਮਾਤਰਾ ਸਦਵਾਉਂਦੀ ਹੈ, ਜਿਸ ਦਾ ਉਚਾਰਨ ਇਸ ਪ੍ਰਕਾਰ ਹੈ। ਊੜੇ ਔਂਕੜ ਓ। ਦੁਲੈਂਕੜ। ਕਿਸੇ ਵੀ ਅੱਖਰ ਦੇ ਪੈਰਾਂ ਹੇਠ ਲੱਗੀਆਂ ਹੋਈਆਂ ਦੋ ਸਿੱਧੀਆਂ ਡੰਡੀਆਂ ਦੁਲੈਂਕੜ ਸਦਵਾਉਂਦੀਆਂ ਹਨ, ਜੋ ਇਸ ਪ੍ਰਕਾਰ ਦੀਆਂ ਹੁੰਦੀਆਂ ਹਨ। ਇਹ ਵੀ ਦੀਰਘ ਮਾਤਰਾ ਸਦਵਾਉਂਦੀਆਂ ਹਨ, ਜਿਨ੍ਹਾਂ ਦਾ ਉਚਾਰਨ ਇਸ ਪ੍ਰਕਾਰ ਹੈ। ਊੜੇ ਦੁਲੈਂਕੜ ਊ। ਲਾਂ। ਕਿਸੇ ਵੀ ਅੱਖਰ ਦੇ ਸਿਰ ਦੇ ਉੱਪਰ ਥੋੜ੍ਹੀ ਟੇਢੀ ਕਰਕੇ ਲੱਗੀ ਹੋਈ ਇੱਕ ਡੰਡੀ ਦਾ ਨਾਮ ਲਾਂ ਸਦਵਾਉਂਦਾ ਹੈ, ਜੋ ਇਸ ਪ੍ਰਕਾਰ ਦੀ ਹੁੰਦੀ ਹੈ। ਇਹ ਵੀ ਦੀਰਘ ਮਾਤਰਾ ਸਦਵਾਉਂਦੀ ਹੈ, ਜਿਸ ਦਾ ਉਚਾਰਨ ਇਸ ਪ੍ਰਕਾਰ ਹੈ। ਈੜੀ ਲਾਂ ਏ। ਦੁਲਾਵਾਂ। ਕਿਸੇ ਵੀ ਅੱਖਰ ਦੇ ਸਿਰ ਦੇ ਉੱਪਰ ਥੋੜ੍ਹੀਆਂ ਟੇਢੀਆਂ ਕਰਕੇ ਲੱਗੀਆਂ ਹੋਈਆਂ ਦੋ ਲਕੀਰਾਂ, ਦੋ ਲਾਈਨਾਂ ਦਾ ਨਾਮ ਦੁਲਾਵਾਂ ਹੈ, ਜੋ ਇਸ ਪ੍ਰਕਾਰ ਦੀਆਂ ਹੁੰਦੀਆਂ ਹਨ।
ਤਾਂ ਇਹ ਵੀ ਦੀਰਘ ਮਾਤਰਾ ਸਦਵਾਉਂਦੀਆਂ ਹਨ, ਜਿਨ੍ਹਾਂ ਦਾ ਉਚਾਰਨ ਇਸ ਪ੍ਰਕਾਰ ਹੈ। ਐੜੇ ਦੁਲਾਵਾਂ ਐ। ਹੋੜਾ। ਕਿਸੇ ਵੀ ਅੱਖਰ ਦੇ ਉੱਪਰਲੇ ਪਾਸੇ ਦੋ ਪਾਸਿਆਂ ਤੋਂ ਥੋੜ੍ਹਾ ਥੋੜ੍ਹਾ ਮੁੜਿਆ ਹੋਇਆ ਡੰਡਾ, ਜਿਸ ਦਾ ਇੱਕੋ ਹੀ ਚਰਨ ਹੁੰਦਾ ਹੈ, ਉਸ ਨੂੰ ਹੋੜਾ ਕਿਹਾ ਜਾਂਦਾ ਹੈ, ਜੋ ਕਿਸੇ ਵੀ ਅੱਖਰ ਦੇ ਸਿਰ ਦੇ ਉੱਪਰ ਲੱਗਦਾ ਹੈ, ਜਿਸ ਦਾ ਆਕਾਰ ਇਸ ਪ੍ਰਕਾਰ ਦਾ ਹੁੰਦਾ ਹੈ। ਇਹ ਵੀ ਦੀਰਘ ਮਾਤਰਾ ਹੀ ਸਦਵਾਉਂਦਾ ਹੈ। ਤਾਂ ਇਸ ਦਾ ਉਚਾਰਨ ਇਸ ਪ੍ਰਕਾਰ ਹੈ। ਊੜੇ ਹੋੜਾ ਓ। ਚਾਹੇ ਊੜੇ ਨੂੰ ਖੁੱਲ੍ਹੇ ਮੂੰਹ ਵਾਲਾ ਕਹਿ ਦਿੱਤਾ ਜਾਂਦਾ ਹੈ, ਕਿੰਤੂ ਊੜੇ ਨੂੰ ਜੋ ਖੁੱਲ੍ਹੇ ਮੂੰਹ ਵਾਲਾ ਹੈ ਉਹ ਇਸ ਪ੍ਰਕਾਰ ਹੀ ਹੋੜਾ ਲੱਗਦਾ ਹੈ। ਊੜੇ ਤੋਂ ਇਲਾਵਾ ਬਾਕੀ ਸਾਰੇ ਅੱਖਰਾਂ ਨੂੰ ਲੱਗੇ ਹੋਏ ਹੋੜੇ ਦਾ ਆਕਾਰ ਇਸ ਪ੍ਰਕਾਰ ਹੋਵੇਗਾ, ਤਾਂ ਉਸ ਦਾ ਉਚਾਰਨ ਇਸ ਤਰ੍ਹਾਂ ਹੀ ਹੋਵੇਗਾ, ਜੈਸੇ ਊੜੇ ਨੂੰ ਹੋੜਾ ਲੱਗਣ ਤੋਂ ਊੜੇ ਹੋੜਾ ਓ, ਇਸੇ ਹੀ ਤਰ੍ਹਾਂ ਸੱਸੇ ਹੋੜਾ ਸੋ। ਕਨੌੜਾ। ਕਿਸੇ ਵੀ ਅੱਖਰ ਦੇ ਸਿਰ ਦੇ ਉੱਪਰ ਦੋ ਚਰਨਾਂ ਵਾਲੀ, ਦੋ ਲੱਤਾਂ ਵਾਲੀ ਲੱਗੀ ਹੋਈ ਡੰਡੀ ਦਾ ਨਾਮ ਕਨੌੜਾ ਹੈ, ਜੋ ਇਸ ਪ੍ਰਕਾਰ ਦਾ ਹੁੰਦਾ ਹੈ। ਤਾਂ ਇਸ ਵੀ ਕਨੌੜੇ ਮਾਤਰਾ ਨੂੰ ਦੀਰਘ ਮਾਤਰਾ ਕਿਹਾ ਜਾਂਦਾ ਹੈ। ਇਸ ਦਾ ਉਚਾਰਨ ਇਸ ਪ੍ਰਕਾਰ ਹੈ। ਐੜੇ ਕਨੌੜਾ ਔ। ਟਿੱਪੀ। ਕਿਸੇ ਵੀ ਅੱਖਰ ਦੇ ਸਿਰ ਦੇ ਉੱਪਰ ਜੋ ਅਰਧ ਚੰਦਰਮਾ ਵੱਤ ਉਲਟਾ ਕੇ ਲੱਗੀ ਹੋਈ ਇਸ ਪ੍ਰਕਾਰ ਦੇ ਚਿੰਨ੍ਹ ਦਾ ਨਾਮ ਟਿੱਪੀ ਹੈ, ਜੋ ਇਸ ਪ੍ਰਕਾਰ ਦਾ ਹੁੰਦਾ ਹੈ। ਤਾਂ ਇਹ ਵੀ ਦੀਰਘ ਮਾਤਰਾ ਹੀ ਕਹਿਲਵਾਉਂਦੀ ਹੈ। ਇਸ ਦਾ ਉਚਾਰਨ ਇਸ ਪ੍ਰਕਾਰ ਹੈ। ਐੜੇ ਟਿੱਪੀ ਅੰ, ਕੰਨਾ ਬਿੰਦੀ। ਕੰਨਾ ਪਹਿਲਾਂ ਵੀ ਆਪਾਂ ਜਾਣ ਚੁੱਕੇ ਹਾਂ ਕਿ ਕਿਸੇ ਵੀ ਅੱਖਰ ਦੇ ਸੱਜੇ ਪਾਸੇ ਲੱਗੀ ਹੋਈ ਸਿੱਧੀ ਡੰਡੀ ਦਾ ਨਾਮ ਕੰਨਾ ਹੈ। ਤਾਂ ਕੰਨਾ ਜਦੋਂ ਉਸ ਦੇ ਉੱਪਰ ਇੱਕ ਬਿੰਦੀ ਲੱਗ ਜਾਂਦੀ ਹੈ ਗੋਲਾਕਾਰ ਦੀ, ਤਾਂ ਜਿਸ ਦਾ ਰੂਪ ਇਸ ਪ੍ਰਕਾਰ ਹੈ, ਤਾਂ ਇਹ ਵੀ ਦੀਰਘ ਮਾਤਰਾ ਹੀ ਹੈ। ਇਸ ਦਾ ਉਚਾਰਨ ਨਾਸਕੀ ਬਣ ਜਾਂਦਾ ਹੈ ਬਿੰਦੀ ਲੱਗਣ ਕਾਰਨ, ਤਾਂ ਇਹ ਨੱਕ ਵਿੱਚੋਂ ਆਵਾਜ਼ ਆਵੇਗੀ, ਐੜੇ ਕੰਨਾ ਉੱਤੇ ਬਿੰਦੀ ਆ। ਮੂਲ ਰੂਪ ਵਿੱਚ ਜੋ ਗੁਰਮੁਖੀ ਲਿਪੀ ਦੀਆਂ ਮਾਤਰਾਵਾਂ ਹਨ, ਮੁਕਤੇ ਨੂੰ ਵੀ ਇੱਕ ਮਾਤਰਾ ਮੰਨ ਕੇ ਤਾਂ ਇੱਥੋਂ ਤੱਕ ਇਹ ਬਾਰਾਂ ਮਾਤਰਾਵਾਂ ਬਣਦੀਆਂ ਹਨ। ਇਸ ਤੋਂ ਅੱਗੇ ਜੋ ਅੱਧਕ ਕਹਿਲਵਾਉਂਦੀ ਹੈ, ਜਿਸ ਦਾ ਆਕਾਰ ਅਰਧ ਚੰਦਰਮਾ ਵਤ ਉੱਪਰ ਨੂੰ ਮੂੰਹ ਖੁੱਲ੍ਹੇ ਵਾਲਾ ਹੁੰਦਾ ਹੈ, ਜੋ ਇਸ ਪ੍ਰਕਾਰ ਦਾ ਹੁੰਦਾ ਹੈ। ਇਹ ਅੱਧਕ ਦੀ ਵਰਤੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਪਾਤਸ਼ਾਹ ਜੀ ਦੇ ਕਾਲ ਨਹੀਂ ਹੁੰਦੀ ਸੀ, ਕਿਉਂਕਿ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ ਵਿੱਚ ਅੱਧਕ ਦੀ ਵਰਤੋਂ ਕਿਤੇ ਵੀ ਨਹੀਂ ਕੀਤੀ ਗਈ। ਪਰੰਤੂ ਅੱਧਕ ਜਿਸ ਦਾ ਕੰਮ ਕਿਸੇ ਵੀ ਅੱਖਰ ਨੂੰ ਕੱਸ ਦੇਣ ਦਾ ਹੈ, ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਵਿੱਚ ਬਹੁਤ ਅਜਿਹੇ ਸ਼ਬਦ ਆਉਂਦੇ ਹਨ ਜਿਨ੍ਹਾਂ ਨੂੰ ਅਸੀਂ ਕੱਸ ਕੇ ਬੋਲਣਾ ਹੈ।
ਅੱਧਕ ਮਾਤਰਾ ਉੱਥੇ ਨਹੀਂ ਲੱਗੀ ਹੋਈ, ਕਿੰਤੂ ਅਰਥਾਂ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਉਹਨਾਂ ਸ਼ਬਦਾਂ ਨੂੰ ਕੱਸ ਕੇ ਬੋਲਦੇ ਹਾਂ। ਜੈਸੇ ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਬੁੱਝੈ ਜਾਂ ਫਿਰ ਅਸੀਂ ਉਚਾਰਨ ਕਰਦੇ ਹਾਂ ਅਲੱਖ, ਤਾਂ ਅਸੀਂ ਉਚਾਰਨ ਕੱਸ ਕੇ ਹੀ ਕਰਦੇ ਹਾਂ, ਭਾਵੇਂ ਕਿ ਅਲੱਖ ਲੱਲੇ ਦੇ ਉੱਪਰ ਅੱਧਕ ਨਹੀਂ ਲੱਗੀ ਹੋਈ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਦੇ ਕਾਲ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਾਹਿਬ ਜੀ ਤੱਕ ਜਦ ਵੀ ਗੁਰਬਾਣੀ ਦਾ ਉਚਾਰਨ ਕਰਕੇ ਗੁਰਬਾਣੀ ਲਿਖੀ ਗਈ ਹੈ, ਤਾਂ ਉਸ ਵਕਤ ਅੱਧਕ ਦੀ ਜੋ ਮਾਤਰਾ ਹੈ ਉਹ ਵਰਤੋਂ ਵਿੱਚ ਨਹੀਂ ਸੀ, ਜਦ ਕਿ ਅਸੀਂ ਉਚਾਰਨ ਵਿੱਚ ਵਰਤਦੇ ਹਾਂ ਅਰਥਾਂ ਨੂੰ ਮੁੱਖ ਰੱਖ ਕੇ, ਕਿੰਤੂ ਇਸ ਮਾਤਰਾ ਦਾ ਕੋਈ ਆਕਾਰ ਨਹੀਂ ਸੀ ਘੜਿਆ ਗਿਆ। ਜਦ ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਹੋਈ, ਕਲਗੀਧਰ ਪਾਤਸ਼ਾਹ ਸਤਿਗੁਰਾਂ ਨੇ ਕੀਤੀ, ਤਾਂ ਉਸ ਵਕਤ ਇਹ ਅੱਧਕ ਮਾਤਰਾ ਜਿਹੜੀ ਹੈ, ਜਿਸ ਵੀ ਅੱਖਰ ਨੂੰ ਕੱਸ ਕੇ ਉਚਾਰਨ ਕਰਨਾ ਹੋਵੇ, ਉਸ ਦੇ ਉੱਪਰ ਇਹ ਅੱਧਕ ਦੀ ਮਾਤਰਾ ਜਿਹੜੀ ਹੈ ਉਸ ਦੀ ਵਰਤੋਂ ਕੀਤੀ ਜਾਣ ਲੱਗੀ। ਤਾਂ ਅੱਗੇ ਚੱਲ ਕੇ ਫਿਰ ਇਹ ਮਾਤਰਾ ਜਿਹੜੀ ਹੈ ਉਹ ਜਿਸ ਵੀ ਸ਼ਬਦ ਨੂੰ ਕੱਸ ਕੇ ਬੋਲਣਾ ਹੋਵੇ ਉਸ ਦੇ ਉੱਪਰ ਇਸ ਦੀ ਵਰਤੋਂ ਕੀਤੀ ਜਾਂਦੀ ਰਹੀ ਹੈ। ਸੋ ਇਹ ਸਨ ਗੁਰਮੁਖੀ ਲਿਪੀ ਦੀਆਂ ਮਾਤਰਾਵਾਂ, ਜਿਨ੍ਹਾਂ ਦੀ ਵਿਚਾਰ ਆਪ ਗੁਰਮੁਖ ਪਿਆਰਿਆਂ ਦੇ ਨਾਲ ਕਰਨ ਦਾ ਨਿਮਾਣਾ ਯਤਨ ਕੀਤਾ ਹੈ। ਸੋ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।